Hello ਜੀ, ਸਤਿ Shri akal ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸਵਾਗਤ ਹੈ ਤੁਹਾਡੇ ਮੇਰੇ ਨਿਊ ਬਲੌਗ ਦੇ ਵਿੱਚ। Welcome ਆ ਜੀ ਤੁਹਾਡਾ ਸਾਰਿਆਂ ਦਾ। ਹਾਂਜੀ, ਇੱਥੇ ਹੋ ਗਿਆ ਸੀ ਨਾਈਟ ਦਾ ਟਾਈਮ, 11 ਵੱਜ ਗਏ ਸੀ। ਮੈਂ ਜਸਟ ਇਹ ਸੂਟ ਸਿਲਾਈ ਕਰਕੇ ਹਟੀ ਸੀ। ਦੇਖੋ ਟਾਈਮ 11 ਸਹੀ 11 ਵੱਜ ਕੇ 10:45 ਹੋ ਗਏ ਸੀ ਮੈਨੂੰ ਸੂਟ ਸਿਲਾਈ ਕਰਦੀ ਕਰਦੀ ਨੂੰ। ਅਤੇ ਬੱਚੇ ਦੇਖੋ ਆਪਣਾ ਸੋ ਗਏ ਸੀ, ਹੈ ਨਾ। ਇਹਨਾਂ ਦੇ ਪਾਪਾ ਹਾਲੇ ਨਹੀਂ ਆਏ ਸੀ ਸ਼ੋਪ ਤੋਂ, ਉਹਨਾਂ ਦਾ ਕੰਮ ਹੀ ਦੇਖੋ ਕੁਛ ਇੱਦਾਂ ਦਾ, ਹੈ ਨਾ, ਅਤੇ ਕੰਮ ਹੀ ਕੁਛ ਇੱਦਾਂ ਦਾ ਉਹਨਾਂ ਦਾ, ਹੈ ਨਾ, ਵੀ ਲੇਟ ਪਛੇਟ ਹੋ ਜਾਂਦਾ। ਜਲਦੀ ਵੀ ਆ ਜਾਂਦੇ ਨੇ, ਕੋਈ ਇੱਦਾਂ ਦੀ ਗੱਲ ਨਹੀਂ, ਅਤੇ ਕਈ ਵਾਰ ਲੇਟ ਵੀ ਹੋ ਜਾਂਦੇ ਨੇ, ਹੈ ਨਾ। ਕੰਮ ਦੇ ਅਕੋਰਡਿੰਗ ਆਪਾਂ ਨੂੰ ਚੱਲਣਾ ਪੈਂਦਾ, ਹੈ ਨਾ। ਅਤੇ ਇੱਥੇ ਦੇਖੋ ਬੱਚਿਆਂ ਦੀ ਸੀਗੀ ਯੂਨੀਫਾਰਮ ਬਾਹਰਲੀ ਸਾਈਡ, ਹੈ ਨਾ। ਹਾਲੇ ਮੈਂ ਸ਼ਾਮ ਨੂੰ ਧੋਤੀ ਸੀਗੀ ਅਤੇ ਹਾਲੇ ਬਾਹਰ ਪਈ ਸੀ। ਮੈਂ ਕਿਹਾ ਚਲੋ ਆਪਾਂ ਇਹਨੂੰ ਚੱਕ ਲਈਏ ਅਤੇ ਪ੍ਰੈਸ ਮੈਂ ਕਰੂੰਗੀ ਸੁਬਾਹ। ਦੇਖੋ ਮੈਨੂੰ ਵੈਸੇ ਹੀ ਪਹਿਲਾਂ ਹੀ, ਹੈ ਨਾ, ਬਹੁਤ ਲੇਟ ਹੋ ਗਈ ਸੀਗੀ ਮੈਂ। ਕਈ ਵਾਰ ਬੇਟੀ ਵੀ ਆਪਣੇ ਕਰ ਲੈਂਦੀ ਹੈ ਸ਼ਾਮ ਨੂੰ, ਕਈ ਵਾਰ ਕਰਕੇ ਵੀ ਪੈ ਜਾਂਦੇ ਨੇ, ਪਰ ਉਹਨਾਂ ਦੇ ਸਕੂਲ ਦਾ ਕੰਮ ਹੀ ਤੁਹਾਨੂੰ ਪਤਾ ਬੱਚਿਆਂ ਨੂੰ ਇੰਨਾ ਜ਼ਿਆਦਾ ਦੱਸਦੇ ਆ ਨਾ, ਵਿਚਾਰਿਆਂ ਤੋਂ ਕੰਮ ਹੀ ਨਹੀਂ ਆਪਣਾ ਪੂਰਾ ਹੁੰਦਾ। ਅਤੇ ਹਾਂਜੀ, ਇੱਥੇ ਹੋ ਗਈ ਨੈਕਸਟ ਮਾਰਨਿੰਗ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸੋਹਣੀ ਸੋਹਣੀ ਸਵੇਰ। ਦੇਖੋ ਜੀ ਠੰਡੀ ਠੰਡੀ ਸਵੇਰ, ਤਕਰੀਬਨ ਇੱਥੇ ਹੋ ਗਿਆ ਟਾਈਮ 4:45 ਵੱਜ ਗਏ। ਹਾਂਜੀ, ਅਤੇ ਮੈਂ ਦੇਖੋ ਕੱਲ੍ਹ ਸ਼ਾਮ ਮੈਂ ਹੋ ਗਈ ਸੀ, ਮੈਨੂੰ 12 ਵੱਜ ਗਏ ਸੀ। ਹਾਂਜੀ, ਪੈਂਦੇ ਕਰਦੇ ਭਾਂਡੇ ਵਗੈਰਾ ਕਲੀਨ ਕਰਦੇ ਕਰਦੇ, ਹੈ ਨਾ, ਸਾਫ਼ ਕਰਦੇ, ਅਤੇ ਇਹਨਾਂ ਦੇ ਪਾਪਾ ਵੀ ਹਨੇਰੇ ਆਏ ਇਸ ਕਰਕੇ, ਹੈ ਨਾ। ਅਤੇ ਫਿਰ ਵੀ ਦੇਖੋ ਮੈਂ 4:30 4:45 ਵਜੇ ਉੱਠ ਖੜ੍ਹੀ, ਹੈ ਨਾ। ਜਦੋਂ ਆਪਾਂ ਮਨ ਨੂੰ ਕਹਿ ਕੇ ਪੈਂਦੇ ਹਾਂ ਨਾ, ਕਹਿੰਦੇ ਹਾਂ ਨਾ ਆਪਾਂ ਮਨ ਨੂੰ ਆਪਦੇ ਨੂੰ ਵੀ ਹਾਂ ਆਪਾਂ ਨੇ ਇੰਨੇ ਵਜੇ ਜਾਗਣਾ, ਇੰਨੇ ਵਜੇ ਆਪਾਂ ਨੇ ਉੱਠਣਾ, ਹੈ ਨਾ, ਤਾਂ ਉਹ ਕੰਮ ਓਬਵੀਅਸਲੀ, ਹੈ ਨਾ, ਆਪਣਾ ਮਾਈਂਡ ਆਪਾਂ ਨੂੰ, ਹੈ ਨਾ, ਉਹ ਦਿੰਦਾ ਗਾ, ਯਾਨੀ ਕਿ ਸਾਈਨ ਦਿੰਦਾ ਵੀ ਤੁਸੀਂ ਉੱਠੋ। ਇੱਕ ਤਰ੍ਹਾਂ ਦਾ ਅਲਾਰਮ ਦੇ ਤੌਰ 'ਤੇ ਆਪਣਾ ਜਿਹੜਾ ਮਾਈਂਡ ਆਪਾਂ ਨੂੰ ਕਹਿੰਦਾ ਵੀ ਤੁਸੀਂ ਉੱਠੋ, ਤੁਹਾਡਾ ਟਾਈਮ ਹੋ ਗਿਆ, ਤੁਸੀਂ ਇੰਨੇ ਵਜੇ ਆਪਣੇ ਮਾਈਂਡ ਨੂੰ ਸੈੱਟ ਕੀਤਾ ਸੀ ਵੀ ਅਸੀਂ ਉੱਠ ਕੇ ਇਹ ਜਿਹੜੇ ਕੰਮ ਨੇ ਆਪਣੇ ਕਰਨੇ ਆ। ਹਾਂਜੀ, ਹੈ ਨਾ। ਅਤੇ ਇਸ ਲਈ, ਹੈ ਨਾ, ਜਦੋਂ ਵੀ ਆਪਾਂ ਕੋਈ ਵੀ ਕੰਮ ਕਰਨਾ, ਤੁਸੀਂ ਇੱਕ ਦਿਨ ਪਹਿਲਾਂ ਤੁਸੀਂ ਇਹ ਚੀਜ਼ ਸੋਚ ਲਿਓ ਸ਼ਾਮ ਨੂੰ ਹੀ ਵੀ ਆਪਾਂ ਸੁਬਾਹ ਇੰਨੇ ਵਜੇ ਉੱਠਣਾ, ਇੰਨੇ ਵਜੇ ਉੱਠ ਕੇ ਆਪਾਂ ਇਹ ਇਹ ਹਰੇਕ ਕੰਮ ਨੇ ਆਪਾਂ ਨੇ ਕਰਨੇ ਨੇ, ਹੈ ਨਾ। ਫਿਰ ਆਪਣਾ ਮਨ ਉਸ ਅਕੋਰਡਿੰਗ ਚੱਲਦਾ, ਆਪਾਂ ਨੂੰ ਕਿਸੇ ਬਾਹਰੋਂ ਅਲਾਰਮ ਲਗਾਉਣ ਦੀ ਜ਼ਰੂਰਤ ਨਹੀਂ ਪੈਣੀ, ਹੈ ਨਾ। ਆਪਣਾ ਅਲਾਰਮ ਆਪਾਂ ਨੂੰ ਜ਼ਰੂਰ ਜਗਾਊ, ਆਪਣਾ ਅਲਾਰਮ ਯਾਨੀ ਆਪਣਾ ਮਾਈਂਡ, ਆਪਣਾ ਦਿਮਾਗ, ਹੈ ਨਾ, ਅਤੇ ਆਪਾਂ ਨੂੰ ਜ਼ਰੂਰ ਜਗਾਊਗਾ। ਕਈ ਵਾਰ ਹੁੰਦਾ ਆਪਣਾ ਜਿਵੇਂ ਆਪਾਂ ਕਹਿੰਦੇ ਆਪਣੀ ਨੀਂਦ ਨਹੀਂ ਪੂਰੀ ਹੁੰਦੀ,
ਨਹੀਂ ਤਾਂ ਫਿਰ ਆਪਣਾ ਮਾਈਂਡ ਆਪਾਂ ਨੂੰ ਜਗਾਉਣ ਦੀ
ਪੂਰੀ ਕੋਸ਼ਿਸ਼ ਕਰਦਾ, ਹੈ ਨਾ, ਜਿਹਦੇ ਨਾਲ ਆਪਣਾ ਯਾਨੀ ਜਦੋਂ ਵੀ ਆਪਾਂ ਨਾ ਜਲਦੀ ਉੱਠਦੇ ਹਾਂ, ਆਪਣਾ ਕੰਮ ਵੀ ਜਲਦੀ ਹੁੰਦਾ ਨਾ। ਮੈਂ ਵਿੱਚ ਦੀ ਬਹੁਤ ਇਹ ਚੀਜ਼ ਨੂੰ ਲੈ ਕੇ ਉਹ ਹੋਈ ਸੀ ਬਹੁਤ ਮੈਨੂੰ, ਯਾਨੀ ਅੱਗੇ ਮੈਂ ਨਾ ਯਾਨੀ ਕਿ 4:30 5 ਦੇ ਕਰੀਬ ਮੈਂ ਉੱਠ ਖੜ੍ਹਦੀ ਸੀ, ਪਰ ਹੁਣ ਮੈਂ ਨਾ ਬਹੁਤ ਲੇਟ, ਯਾਨੀ ਕਿ ਕਹਿ ਦਈਏ ਨਾ ਆਪਣਾ ਜਦੋਂ ਆਪਾਂ ਦਿਮਾਗ ਨੂੰ ਹੀ ਨਹੀਂ, ਹੈ ਨਾ, ਲੈ ਕੇ ਸਹੀ ਉਹਦੇ ਨਾਲ ਚੱਲਦੇ ਹੈਗੇ, ਫਿਰ ਆਪਾਂ ਜਿਹੜਾ ਲੇਟ ਹੋ ਜਾਂਦੇ ਹਾਂ ਨਾ ਕੰਮਾਂ 'ਚ, ਆਪਣਾ ਉੱਠਣ 'ਚ ਵੀ, ਹੈ ਨਾ। ਅਤੇ ਜਦੋਂ ਆਪਾਂ ਆਪਣੇ ਦਿਮਾਗ ਨੂੰ ਸਹੀ ਤਰੀਕੇ ਨਾਲ ਵਰਤਦੇ ਹਾਂ, ਦਰਅਸਲ, ਹੈ ਨਾ, ਦਿਮਾਗ ਨੂੰ ਆਪਣੇ ਅਕੋਰਡਿੰਗ ਚਲਾਉਣਾ ਚਾਹੀਦਾ, ਦਿਮਾਗ ਨਾ ਆਪਾਂ ਨੂੰ, ਹੈ ਨਾ, ਚਲਾਵੇ, ਹੈ ਨਾ। ਵੈਸੇ ਕਰਦੇ ਆਪਾਂ ਉੱਦਾਂ ਹੁੰਦੇ ਹਾਂ ਜਿਵੇਂ ਦਿਮਾਗ ਆਪਾਂ ਨੂੰ ਚਲਾ ਰਿਹਾ ਹੁੰਦਾ, ਜਿਵੇਂ ਦਿਮਾਗ ਆਪਾਂ ਨੂੰ ਕਹੂਗਾ ਆਪਾਂ ਉਹ ਕੰਮ ਕਰਾਂਗੇ, ਨਹੀਂ ਤਾਂ ਆਪਾਂ ਬੈਠੇ ਆ ਨਾ। ਆਪਦੇ ਯਾਨੀ ਕਿ ਆਪਦੇ ਮਨ ਨੂੰ ਕਹੋ ਵੀ ਆਪਣੇ ਦਿਮਾਗ ਨੂੰ ਵੀ ਤੁਸੀਂ ਇਹ ਚੀਜ਼ ਕਰਨੀ ਆ ਤਾਂ ਇਹ ਕੰਮ ਕਰੋ, ਹੈ ਨਾ, ਅਤੇ ਫਿਰ ਕੰਮ ਆ ਜਿਹੜਾ ਸਾਰਾ ਹੁੰਦਾ। ਅਤੇ ਹਾਂਜੀ, ਇੱਥੇ ਮੈਂ ਆਟਾ ਵਗੈਰਾ ਗੁੰਨ ਲਿਆ ਸੀ ਸਵੇਰ ਦਾ।
ਅਤੇ ਬੱਚਿਆਂ ਦੀ ਬਸ ਮੈਂ ਸਵੇਰੇ ਉੱਠਣ ਸਾਰ ਤਾਂ ਮੈਨੂੰ ਇੱਦਾਂ ਹੁੰਦਾ ਵੀ ਮੈਂ ਬੱਚਿਆਂ ਦੀ ਤਿਆਰੀ ਹੈ ਨਾ, ਸਭ ਤੋਂ ਪਹਿਲਾਂ ਬੱਚਿਆਂ ਦੀ ਤਿਆਰੀ ਹੈ ਨਾ, ਅਤੇ ਨਾਲ ਨਾਲ ਇਹਨਾਂ ਦੇ ਪਾਪਾ ਦੀ ਹੁੰਦੀ ਹੈ ਨਾ। ਉਹਨਾਂ ਨੇ ਵੀ ਆਪਣਾ ਸ਼ੋਪ 'ਤੇ ਜਾਣਾ ਹੁੰਦਾ, ਉਹਨਾਂ ਦੀ ਵੀ ਡਿਊਟੀ ਹੈ ਇੱਕ ਤਰ੍ਹਾਂ ਦੀ ਪੱਕੀ ਹੈ ਨਾ, ਸ਼ੋਪ 'ਤੇ ਜਾਣਾ ਵੀ ਜ਼ਰੂਰੀ ਆ ਹੈ ਨਾ। ਕਈ ਵਾਰ ਤਾਂ ਉਹ ਜਲਦੀ ਵੀ ਚਲੇ ਜਾਂਦੇ ਆ, ਤਕਰੀਬਨ ਹੈ ਨਾ 6:30 7 ਵਜੇ ਨੂੰ ਚਲੇ ਜਾਂਦੇ ਆ। ਪਰ ਕਈ ਵਾਰ ਹੈ ਨਾ ਹੋ ਜਾਂਦਾ ਨਾ, ਜਿਸ ਦਿਨ ਥੋੜ੍ਹਾ ਜਿਹਾ ਕੰਮ ਦਾ ਨਾ ਇੰਨਾ ਹੋਵੇ, ਪ੍ਰੈਸ਼ਰ ਨਾ ਹੋਵੇ ਹੈ ਨਾ, ਅਤੇ ਫਿਰ ਥੋੜ੍ਹਾ ਜਿਹਾ ਉਹ ਲੇਟ ਹੋ ਜਾਂਦੇ ਆ। ਜਿਵੇਂ ਫਿਰ ਵੀ ਹੈ ਨਾ ਉਹਨਾਂ ਨੂੰ 8 ਵੱਜ ਜਾਂਦੇ ਆ, ਯਾਨੀ ਕਿ 8 ਕੁ ਵਜੇ ਵਾਂਗੂ ਤੁਰ ਪੈਂਦੇ ਨੇ ਉਹ ਬੱਚਿਆਂ ਦੇ ਨਾਲ ਹੀ, ਅੱਗੇ ਪਿੱਛੇ ਜੇ ਹੁੰਦਾ ਬਸ ਬੱਚਿਆਂ ਦੇ ਨਾਲ ਚਲੇ ਜਾਂਦੇ ਨੇ ਬਸ। ਉਸ ਤੋਂ ਬਾਅਦ ਮੇਰਾ ਕੰਮ ਰਹਿ ਜਾਂਦਾ ਸਾਰਾ। ਅਤੇ ਉਹ ਵੀ ਆਪਣਾ ਇਹਨਾਂ ਦੇ ਪਾਪਾ ਵੀ ਆਪਣਾ ਜਿਹੜਾ ਦੁਪਹਿਰ ਦਾ ਲੰਚ ਹੁੰਦਾ ਆਪਣਾ, ਉਹ ਵੀ ਆਪਣਾ ਟਿਫਨ ਪੈਕ ਕਰਵਾ ਕੇ ਲੈ ਕੇ ਜਾਂਦੇ। ਉਹਦੇ ਲਈ ਵੀ ਮੈਨੂੰ ਹੈ ਨਾ ਸਬਜ਼ੀ ਬਣਾਉਣੀ ਪੈਂਦੀ ਹੈ ਨਾ। ਅਤੇ ਸੁਬਾਹ ਵੀ ਚਲੋ ਕਈ ਵਾਰ ਖਰਾਬ ਹੋ ਜਾਂਦੀ ਆ, ਅਸਲ ਹੋ ਵੀ ਜਾਂਦੀ ਵੀ ਗਰਮੀ ਵੀ ਬਹੁਤ ਜ਼ਿਆਦਾ ਤਮਸ ਹੁੰਦੀ ਆ ਨਾ ਬਹੁਤ ਜ਼ਿਆਦਾ। ਬਾਕੀ ਟਿਫਨ ਬੰਦ ਹੁੰਦੇ ਨੇ ਹੈ ਨਾ, ਇਹ ਨਹੀਂ ਪਤਾ ਵੀ ਕਿੱਥੇ ਰੱਖੇ ਹੋਣ, ਉੱਥੇ ਸੇਕ ਵੀ ਬਹੁਤ ਜ਼ਿਆਦਾ ਸ਼ੋਪ 'ਤੇ ਹੈ ਨਾ। ਅਤੇ ਤਾਂ ਕਰਕੇ ਨਾ ਫਿਰ ਜਿਹੜੀ ਹੈਗੀ ਸਬਜ਼ੀ ਖਰਾਬ ਹੋਣ ਦਾ ਕਰਕੇ ਨਾ ਫਿਰ ਆਪਾਂ ਨੂੰ ਬਣਾਉਣੀ ਪੈਂਦੀ ਹੈ ਨਾ, ਵੀ ਚਲੋ ਕੋਈ ਗੱਲ ਨਹੀਂ, ਆਪਾਂ ਨੂੰ ਥੋੜ੍ਹੀ ਜਿਹੀ ਖੇਚਲ ਹੀ ਆ ਹੈ ਨਾ।
ਹਾਂਜੀ, ਇਸ ਲਈ ਜਿਹੜੀ ਸਾਡੀ ਸਬਜ਼ੀ ਹਮੇਸ਼ਾ ਹੀ ਦੋ ਟਾਈਮ ਬਣਦੀ ਆ ਹੈ ਨਾ। ਚਲੋ ਕੋਈ ਗੱਲ ਨਹੀਂ, ਆਪਾਂ ਨੂੰ ਇਹ ਵੀ ਜ਼ਰੂਰੀ ਆ, ਆਪਣੇ ਜਿਹੜੇ ਘਰ ਦੀਆਂ ਜ਼ਿੰਮੇਵਾਰੀਆਂ ਨੇ ਇੱਕ ਆਪਣੇ ਹਾਊਸ ਵਾਈਫ ਦੇ ਸਿਰ 'ਤੇ ਹੁੰਦੀਆਂ ਨੇ। ਬਾਕੀ ਆਪਾਂ ਕੋਈ ਹੈਲਪਰ ਵਗੈਰਾ ਮੈਂ ਨਹੀਂ ਰੱਖਿਆ ਹੈਗਾ, ਨਾ ਹੀ ਮੈਨੂੰ ਲੋੜ ਪੈਂਦੀ ਆ ਹੈ ਨਾ। ਮੈਂ ਇਹਨਾਂ ਚੀਜ਼ਾਂ 'ਚ ਵੈਸੇ ਪੈਣਾ ਵੀ ਨਹੀਂ ਚਾਹੁੰਦੀ ਵੀ ਹਾਂ ਮੈਂ ਹੈਲਪਰ ਤੋਂ ਕੰਮ ਕਰਵਾਵਾਂ। ਵੈਸੇ ਕੰਮ ਦਾ ਨਾ ਕਹਿੰਦੇ ਹੁੰਦੇ ਆ ਨਾ, ਮੈਨੂੰ ਸ਼ੌਂਕ ਵੀ ਆ ਇੱਕ ਤਰ੍ਹਾਂ ਦਾ। ਮੈਨੂੰ ਬਹੁਤ ਕਹਿ ਦਿੰਦੀਆਂ ਨੇ ਵੀ ਤੁਸੀਂ ਇੰਨਾ ਕੰਮ ਚੱਕੀ ਫਿਰਦੇ ਹੋ, ਇੱਕ ਅੱਧਾ ਕੰਮ ਘਟਾ ਦਿਓ ਜਾਂ ਕਿਵੇਂ ਵੀ ਹੈ ਨਾ। ਅਤੇ ਬਹੁਤ ਸਾਡੇ ਰਿਸ਼ਤੇਦਾਰ ਵੀ ਕਹਿ ਦਿੰਦੇ ਨੇ, ਜਾਣੀ ਮੇਰੀਆਂ ਭੈਣਾਂ ਹੈ ਨਾ ਕਹਿ ਦਿੰਦੀਆਂ ਨੇ, ਮੇਰੀ ਕਜ਼ਨ ਸਿਸਟਰ ਵੀ ਕਹਿ ਦਿੰਦੀ ਆ ਵੀ ਤੂੰ ਹੈ ਨਾ ਇੰਨਾ ਨਾ ਆਪਣੇ ਸਰੀਰ 'ਤੇ ਉਹ ਕਰਿਆ ਕਰ। ਮੈਂ ਕਿਹਾ ਬੰਦਾ ਕੰਮ ਕਰਦਾ ਨਹੀਂ ਥੱਕਦਾ ਹੁੰਦਾ ਨਾ, ਵਿਹਲਾ ਬੈਠਾ ਥੱਕ ਜਾਂਦਾ ਹੁੰਦਾ, ਬੰਦਾ ਕੰਮ ਕਰਦਾ ਨਹੀਂ ਥੱਕਦਾ ਹੁੰਦਾ ਨਾ। ਵੈਸੇ ਮੈਨੂੰ ਸ਼ੌਂਕ ਸੀ ਇਹ ਚੀਜ਼ਾਂ ਦਾ, ਸਾਰੇ ਕੰਮਾਂ ਦਾ, ਵੀ ਆਪਣਾ ਜਿਹੜੇ ਕੰਮ ਨੇ ਸਾਰੇ ਮੈਨੂੰ ਆਉਂਦੇ ਹੋਣ, ਮੈਂ ਸਾਰੇ ਕੰਮ ਨੇ ਜਿਹੜੇ ਮੈਂ ਕਰਦੀ ਹੋਵਾਂ ਨਾ। ਘਰ ਵੀ ਸੰਭਾਲਦੀ ਹਾਂ ਦੇਖੋ ਨਾਲ ਨਾਲ ਹੈ ਨਾ। ਇਹ ਕੋਈ ਇਹ ਨਹੀਂ ਆਸਾਨ ਨਹੀਂ ਹੈਗਾ ਮੈਂ ਕਿਸੇ ਦੇ ਲਈ ਕਰਦੀ ਹਾਂ, ਇਹ ਮੈਂ ਆਪਣੇ ਲਈ ਕਰਦੀ ਹਾਂ, ਆਪਣੇ ਮਨ ਦੀ ਖੁਸ਼ੀ ਲਈ ਕਰ ਰਹੀ ਹਾਂ ਨਾ। ਜਿਹੜੇ ਵੀ ਸਾਰੇ ਕੰਮ ਨੇ, ਇਹ ਨਹੀਂ ਹੈਗਾ ਵੀ ਆਪਾਂ ਕਿਸੇ ਦੀ ਮਜਬੂਰੀ ਆਪਾਂ ਨੂੰ ਹੈ ਨਾ ਇਹ ਕੰਮ ਕਰਨ ਦੀ, ਸ਼ੌਂਕ ਹੁੰਦਾ ਇੱਕ ਤਰ੍ਹਾਂ ਦਾ, ਆਪਾਂ ਜਿਹੜੇ ਘਰ ਦੇ ਕੰਮ ਆ ਜਿਹੜੇ ਆਪਾਂ ਕਰਦੇ ਆਂਗੇ ਹੈ ਨਾ। ਅਤੇ ਜੇ ਆਪਾਂ ਆਪਣੇ ਮਨ ਨੂੰ ਹੈ ਨਾ ਬੋਝ ਸਮਝ ਕੇ ਆਪਾਂ ਕੰਮ ਨੂੰ ਆਪਣੇ ਮਨ ਨੂੰ ਕਹਾਂਗੇ ਵੀ ਬੋਝ ਇਹ, ਔਖਾ ਇਹ, ਐਂ ਆ, ਮੇਰੇ ਤੋਂ ਨਹੀਂ ਹੁੰਦਾ ਨਾ, ਫਿਰ ਉਹ ਕੰਮ ਹੁੰਦਾ ਵੀ ਨਹੀਂ ਹੈਗਾ। ਅਤੇ ਇੱਦਾਂ ਲੈ ਕੇ ਨਾ ਮੈਂ ਇਹ ਚੀਜ਼ਾਂ ਨੂੰ ਕਦੇ ਵੀ ਇਹ ਚੀਜ਼ਾਂ ਨਹੀਂ ਸੋਚੀਆਂ ਵੀ ਹਾਂ ਮੇਰੇ 'ਤੇ ਬਹੁਤ ਜ਼ਿਆਦਾ ਪ੍ਰੈਸ਼ਰ ਆ ਜਾਂ ਕਿਵੇਂ ਆ ਨਾ ਕੁਛ ਵੀ। ਅਤੇ ਚਲੋ ਬੰਦੇ ਨੂੰ ਕੰਮ ਕਰਦੇ ਰਹਿਣਾ ਚਾਹੀਦਾ ਹੈ ਨਾ, ਇਸ ਲਈ ਜਿਹੜਾ ਇਹਦਾ ਆਪਣਾ ਮਨ ਆ ਸਹੀ ਰਹਿੰਦਾ ਗਾ। ਅਤੇ ਹਾਂਜੀ, ਇੱਥੇ ਬਸ ਮੈਂ ਆਪਣਾ ਨਹਾ ਲਈ ਸੀ ਹੈ ਨਾ ਸੁਬਾਹ ਸੁਬਾਹ। ਹੁਣ ਮੈਂ ਨਹਾ ਕੇ ਹੈ ਨਾ ਬੱਚਿਆਂ ਦੀ ਹੈ ਨਾ ਵਰਦੀ ਵਗੈਰਾ ਪ੍ਰੈਸ ਕਰਤੀ ਸੀਗੀ। ਉਸ ਤੋਂ ਬਾਅਦ ਮੈਂ ਆਪਣਾ ਨਹਾ ਕੇ ਫਿਰ ਮੈਂ ਲੱਗੀ ਸੀ ਕਿਚਨ ਦੇ ਵਿੱਚ। ਬੱਚੇ ਆਪਣਾ ਹੋ ਰਹੇ ਸੀ ਰੈਡੀ, ਉਹਨਾਂ ਟਾਈਮ ਮੈਂ ਉਹਨਾਂ ਦਾ ਜਿਹੜਾ ਹੈਗਾ ਬ੍ਰੇਕਫਾਸਟ ਵੀ ਅਤੇ ਲੰਚ ਹੈ ਨਾ, ਦੋਨੇ ਚੀਜ਼ਾਂ ਬਣਾ ਦੂੰਗੀ। ਆਪਣਾ ਇੱਕ ਇੱਕ ਪਰੌਂਠਾ ਆਪਣਾ ਉਹ ਖਾ ਜਾਣਗੇ ਅਤੇ ਨਾਲ ਹੀ ਇਹਨਾਂ ਦੇ ਪਾਪਾ ਦਾ ਜਿਹੜਾ ਟਿਫਨ ਆਪਾਂ ਉਹ ਪੈਕ ਕਰ ਦਾਂਗੇ ਨਾ। ਫਿਰ ਬਾਅਦ ਮੇ ਅਸੀਂ ਰਹਿ ਜਾਂਗੇ, ਯਾਨੀ ਮੈਂ ਅਤੇ ਪਾਪਾ ਜੀ। ਫਿਰ ਉਸ ਤੋਂ ਬਾਅਦ ਪਾਪਾ ਜੀ ਖਾ ਲੈਣਗੇ, ਫਿਰ ਬਾਅਦ ਮੇ ਆਪਣੀ ਹੈ ਨਾ ਵਾਰੀ। ਮੈਨੂੰ ਆਦਤ ਆ, ਮੈਂ ਆਪਣੇ ਜਿਹੜੇ ਸਾਰੇ ਘਰ ਦੇ ਕੰਮ ਨੇ ਉਹ ਕਰਨ ਤੋਂ ਬਾਅਦ ਮੈਂ ਫੇਰ ਜਾਣੀ ਹੈ ਨਾ ਖਾਂਦੀ ਹਾਂ ਰੋਟੀ ਵਗੈਰਾ।
ਮੈਨੂੰ ਇੱਦਾਂ ਹੁੰਦਾ ਪਹਿਲਾਂ ਮੈਂ ਜਲਦੀ ਜਲਦੀ ਆਪਣੇ ਜਿਹੜੇ ਘਰ ਦੇ ਕੰਮ ਨੇ ਆਪਾਂ ਉਹ ਖਤਮ ਕਰ ਦਈਏ, ਥੋੜ੍ਹਾ ਜਿਹਾ ਘਰ ਸਾਫ਼ ਹੋਊਗਾ, ਫਿਰ ਆਪਣੇ ਮਨ ਨੂੰ ਰੋਟੀ ਪਾਣੀ ਵੀ ਚੰਗਾ ਲੱਗਦਾ, ਹੈ ਨਾ। ਹਾਂਜੀ, ਇੱਥੇ ਨਾਲ ਨਾਲ ਮੈਂ ਸਬਜ਼ੀ ਵੀ ਬਣਾ ਰਹੀ ਸੀ, ਸਬਜ਼ੀ ਨੂੰ ਵੀ ਦੇਖ ਰਹੀ ਸੀ, ਨਾਲ ਨਾਲ ਆਪਣੇ ਜਿਹੜੇ ਹੈਗੇ ਨੇ ਪਰੌਂਠੇ ਬੱਚਿਆਂ ਦੇ ਉਹ ਬਣਾ ਰਹੀ ਸੀ, ਹੈ ਨਾ। ਅਤੇ ਉੱਧਰ ਆਪਣੇ ਮਸ਼ੀਨ ਵੀ ਲਗਾ ਰੱਖੀ ਸੀ, ਮੈਂ ਕੱਪੜੇ ਧੋਣੇ ਸੀ ਕਿਉਂਕਿ ਅੱਜ ਅਸੀਂ ਜਾਣਾ ਸੀਗਾ ਨਿੰਮ ਬੰਨ੍ਹਣ, ਹੈ ਨਾ। ਆਪਣੇ ਗੁਆਂਢ 'ਚ ਬੇਟਾ ਹੋਇਆ ਅਤੇ ਅਸੀਂ ਨੇ ਜਾਣਾ ਸੀ ਉੱਧਰ ਨਿੰਮ ਬੰਨ੍ਹਣ। ਮੈਂ ਕਿਹਾ ਚਲੋ ਆਪਾਂ ਜਲਦੀ ਜਲਦੀ ਆਪਣੇ ਕੰਮ ਨੇ ਜਿਹੜੇ ਖਤਮ ਕਰ ਲਈਏ, ਇਸ ਲਈ ਇਸ ਤੋਂ ਬਾਅਦ ਵਾਲਾ ਕੋਈ ਵੀ ਸਫਾਈ ਵਗੈਰਾ ਦਾ ਮੈਂ ਬਲੌਗ ਨਹੀਂ ਸ਼ੂਟ ਕੀਤਾ ਹੈਗਾ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਹਾਂਜੀ, ਸਵੇਰ ਦਾ ਟਾਈਮ ਹੋ ਗਿਆ ਤਕਰੀਬਨ 11 ਵੱਜ ਗਏ। ਆਪਾਂ ਚੱਲੇ ਹਾਂ ਗੁਆਂਢ 'ਚ ਨਿੰਮ ਬੰਨ੍ਹਣ ਤੇ ਕੰਮ ਸਾਰੇ ਮੇਰੇ ਹੋ ਗਏ ਆਲਮੋਸਟ ਸਾਰੇ। ਕੱਪੜੇ ਨੇ ਜਿਹੜੇ ਆਪਣੇ ਸਿਲਾਈ ਕੀਤੇ ਸੀ, ਪ੍ਰੈਸ ਕਰਕੇ ਰੱਖਣੇ ਆਗੇ ਤੇ ਲੈਣ ਆਉਣਗੇ। ਚਲੋ ਜੀ, ਆਪਾਂ ਹੁਣ ਚੱਲਦੇ ਹਾਂ ਬਾਹਰ। ਦੀ ਹੁਣੀ ਕਰ ਰਹੇ ਨੇ ਵੇਟ ਤੇ ਲਾਈਟਾਂ ਬੰਦ ਕਰ ਦਈਏ। ਚਲ ਜੀ, ਚਲੋ ਜੀ, ਆਪਾਂ ਹੁਣ ਚੱਲਦੇ ਹਾਂ।
ਹਾਂਜੀ, ਇੱਥੇ ਅਸੀਂ ਪਹੁੰਚ ਗਏ ਸੀ ਜਿਨ੍ਹਾਂ ਦੇ ਘਰੇ ਨਿੰਮ ਬੰਨ੍ਹਣਾ ਸੀਗਾ। ਕੁਛ ਕੁ ਟਾਈਮ ਬੈਠੇ, ਜਾਣੀ ਉਦੋਂ ਨਿੰਮ ਆ ਜਿਹੜਾ ਤਿਆਰ ਕਰੀ ਜਾਂਦੇ ਸੀ। ਦੇਖੋ ਸਾਰੇ ਗੁਆਂਢ ਦੀਆਂ ਅਤੇ ਸਾਰੀਆਂ ਖੜ੍ਹੀਆਂ ਨੇਗੀਆਂ, ਹੈ ਨਾ। ਅਤੇ ਬਹੁਤ ਖੁਸ਼ੀ ਹੁੰਦੀ ਹੈ ਨਾ ਜਦੋਂ ਆਪਾਂ ਕਿਸੇ ਦੀ ਖੁਸ਼ੀ 'ਚ ਸ਼ਾਮਲ ਹੁੰਦੇ ਹਾਂ ਨਾ, ਬਹੁਤ ਜ਼ਿਆਦਾ। ਇਹ ਆਪਣਾ ਇੱਕ ਸੱਭਿਆਚਾਰ ਹੀ ਹੈ, ਇੱਕ ਆਪਣੇ ਰਿਵਾਜ਼ ਵੀ ਆ, ਹੈ ਨਾ। ਕਈ ਜਗ੍ਹਾ 'ਤੇ ਇਹਨੂੰ ਕਿਵੇਂ ਕਿਵੇਂ ਅਲੱਗ ਅਲੱਗ ਨਾਵਾਂ ਨਾਲ ਲਿਆ ਜਾਂਦਾ ਨਾ। ਸਾਡੇ ਤਾਂ ਨਿੰਮ ਹੀ ਕਹਿੰਦੇ ਨੇਗੇ ਅਤੇ ਕਈ ਜਗ੍ਹਾ ਬਾਂਦਰਵਾਲ ਵੀ ਕਹਿੰਦੇ ਨੇ ਅਤੇ ਬਾਕੀ ਸੇਰਾ ਵੀ ਕਿਹਾ ਜਾਂਦਾ, ਹੈ ਨਾ। ਮੁੱਲਾਂਪੁਰ ਏਰੀਏ 'ਚ, ਇੱਧਰਲੀ ਸਾਈਡ ਲੁਧਿਆਣੇ ਏਰੀਏ 'ਚ ਸੇਰਾ ਕਿਹਾ ਜਾਂਦਾ ਅਤੇ ਬਾਕੀ ਇੱਧਰਲੇ ਮਲੇਰਕੋਟਲੇ ਸੰਗਰੂਰ ਏਰੀਏ 'ਚ ਇਹਨੂੰ ਬਾਂਦਰਵਾਲ ਕਿਹਾ ਜਾਂਦਾ। ਸਾਡੇ ਨਿੰਮ ਬੋਲਿਆ ਜਾਂਦਾ ਨਾ ਵੀ ਨਿੰਮ ਬੰਨ੍ਹਣਾ, ਹੈ ਨਾ। ਕਈ ਜਗ੍ਹਾ 'ਤੇ ਜਿਹੜੇ ਹੈਗੇ ਨੇ ਸਰੀਂਹ ਦੇ ਪੱਤੇ ਵਗੈਰਾ ਨਾ ਕੁਛ ਇੱਦਾਂ ਦਾ ਵੀ ਪਾ ਕੇ ਬੰਨ੍ਹਦੇ ਨੇਗੇ, ਪਰ ਸਾਡੇ ਜਿਹੜੇ ਹੈਗਾ ਇਹ ਨਿੰਮ ਅਤੇ ਯਾਨੀ ਕਿ ਜਿੰਨੇ ਵੀ ਖਿਡੌਣੇ ਹੁੰਦੇ ਆ, ਆਲਮੋਸਟ ਜਿੰਨੇ ਵੀ ਖਿਡੌਣੇ ਆਪਾਂ ਕਹਿ ਦਈਏ ਵੀ ਜਿਵੇਂ ਗੁਬਾਰੇ ਵਗੈਰਾ ਹੋ ਗਏ, ਰੁਮਾਲਾਂ ਹੋ ਗਈਆਂ, ਰਿਬਨ ਹੋ ਗਏ ਅਤੇ ਗੁੱਡੇ ਹੋ ਗਏ, ਛਣਕਣੇ ਹੋ ਗਏ, ਚਾਹ ਪੋਨੀਆਂ, ਇੱਦਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਪਾ ਕੇ, ਹੈ ਨਾ, ਇਹ ਬਣਾਇਆ ਜਾਂਦਾ ਗਾ। ਅਤੇ ਜਾਣੀ ਸਾਰੇ ਘਰਾਂ ਦੀਆਂ, ਹੈ ਨਾ, ਜਾਣੀ ਹੁੰਦੀਆਂ ਨੇ ਆਪਣੇ ਸਰੀਕੇ ਦੀਆਂ ਸਾਰੀਆਂ, ਆਪਣਾ ਆਸ ਗੁਆਂਢ ਇਕੱਠਾ ਹੋ ਕੇ ਸਾਰੇ ਇਹ ਨਿੰਮ ਆ ਜਿਹੜਾ ਬੰਨ੍ਹਦੇ ਨੇ, ਹੈ ਨਾ, ਯਾਨੀ ਕਿ ਖੁਸ਼ੀ 'ਚ ਸ਼ਾਮਲ ਹੁੰਦੇ ਹੈ ਨਾ ਇਹ ਚੀਜ਼ ਨਾਲ। ਅਤੇ ਉਸ ਤੋਂ ਬਾਅਦ ਬਸ ਅਸੀਂ ਚਾਹ ਵਗੈਰਾ ਪੀਤੀ, ਹੈ ਨਾ। ਦੇਖੋ ਨਿੰਮ ਬੰਨ੍ਹ ਰਿਹਾ ਸੀ ਇੱਥੇ ਨਾ, ਲਾਈਟ ਸੀਗੀ ਉੱਪਰ, ਇਸ ਲਈ ਜਿਹੜੀ ਉਹ ਭੈਣ ਸੀ ਉਹ ਕਹਿੰਦੀ ਵੀ ਮੈਨੂੰ ਡਰ ਲੱਗਦਾ। ਫਿਰ ਇਹ ਬੇਟਾ ਆਪ ਚੜ੍ਹਿਆ ਉੱਪਰ, ਹੈ ਨਾ, ਕਹਿੰਦੇ ਵੀ ਚਲੋ ਮੈਂ ਚੜ੍ਹ ਜਾਂਦਾ, ਹੈ ਨਾ, ਵੀ ਕਈ ਵਾਰ ਹੁਣ ਆਪਾਂ ਨੂੰ ਤਾਂ ਇਹਨਾਂ ਨੂੰ ਹਿਸਾਬ ਹੁੰਦਾ ਨਾ ਵੀ ਕਿੱਥੇ ਲਾਈਟ ਆ ਜਾਂ ਕਿਵੇਂ ਕੁਛ, ਹੈ ਨਾ। ਅਤੇ ਇੰਨੀ ਜ਼ਿਆਦਾ ਗਰਮੀ ਸੱਚੀ, ਧੁੱਪ ਵੀ ਬਹੁਤ ਜ਼ਿਆਦਾ ਸੀਗੀ ਜਿੱਥੇ ਅਸੀਂ ਖੜ੍ਹੀਆਂ ਸੀਗੀਆਂ। ਥੋੜ੍ਹੀ ਜਿਹੀ ਬੱਦਲਵਾਈ ਹੈਗੀ ਸੀ, ਬਟ ਨਾ ਸੇਕ ਤਮਸ ਆ ਜਿਹੜੀ ਉਨੀ ਸੀਗੀ, ਹੈ ਨਾ। ਅਤੇ ਦੇਖੋ ਬਸ ਇਸੇ ਦੋ ਨਿੰਮਾਂ ਜਿਹੜੇ ਬੰਨ੍ਹਣੇ ਸੀਗੇ, ਅਲੱਗ ਅਲੱਗ ਹੁੰਦਾ ਨਾ, ਕਈ ਜਗ੍ਹਾ 'ਤੇ ਪੰਜ ਨਿੰਮ ਬਣਾਏ ਜਾਂਦੇ ਆ, ਬਾਕੀ ਕਈ ਹੈ ਨਾ ਹੁੰਦਾ ਵੀ ਆਪਦੇ ਆਪਦੇ ਘਰਾਂ ਘਰਾਂ 'ਚ ਨਿੰਮ ਬੰਨ੍ਹਣਾ ਹੈਗਾ, ਹੈ ਨਾ। ਅਤੇ ਇਹ ਚੀਜ਼ ਹੁੰਦੀ ਹੈ। ਦੇਖੋ ਪੱਖਾ ਵੀ ਲਗਾ ਰੱਖਿਆ, ਪਰ ਪੱਖੇ ਦੀ ਹਵਾ ਤਾਂ ਪਤਾ ਨਹੀਂ ਕਿੱਧਰ ਨੂੰ ਜਾ ਰਹੀ ਸੀਗੀ, ਪੱਖਿਆਂ ਦੀ ਤਾਂ ਹਵਾ ਬਿਲਕੁਲ ਵੀ ਨਹੀਂ ਲੱਗਦੀ ਹੈਗੀ। ਅਤੇ ਹਾਂਜੀ, ਬਸ ਇੱਥੇ ਨਿੰਮ ਵਗੈਰਾ ਬੰਨ੍ਹ ਕੇ ਆਪਾਂ ਆਵਾਂਗੇ ਘਰੇ।
ਤੇ ਜਿਹੜਾ ਵੀ ਪਲੀਜ਼ ਸਾਡੇ ਚੈਨਲ ਤੇ ਫਸਟ ਟਾਈਮ ਆਇਆ, ਪਲੀਜ਼ ਚੈਨਲ ਨੂੰ ਜ਼ਰੂਰ ਸਪੋਰਟ ਕਰਿਓ, ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ ਤੇ ਨਾਲ ਹੀ ਬੈਲ ਆਈਕਨ ਜ਼ਰੂਰ ਦਬਾ ਲਿਓ ਤਾਂ ਕਿ ਜਿਹੜੀ ਸਾਡੀ ਆਉਣ ਵਾਲੀ ਕੋਈ ਵੀ ਵੀਡੀਓ ਨਾ ਤੁਹਾਡੇ ਤੱਕ ਪਹੁੰਚ ਸਕੇ। ਪਲੀਜ਼ ਜੇਕਰ ਕੋਈ ਕਮੀ ਪੇਸ਼ੀ ਹੁੰਦੀ ਆ, ਉਹ ਵੀ ਜ਼ਰੂਰ ਦੱਸਿਆ ਕਰੋ, ਕਿਉਂਕਿ ਆਪਾਂ ਨੂੰ ਹੈ ਨਾ ਜੇਕਰ ਕੋਈ ਦੱਸਦਾ, ਕੋਈ ਵੀ ਆਪਣੀ ਗਲਤੀ ਦੱਸਦਾ ਜਾਂ ਕਿ ਆਪਣੀ ਚੰਗੀ ਚੀਜ਼ ਦੱਸਦਾ, ਫਿਰ ਆਪਾਂ ਨੂੰ ਉਹਦੇ ਬਾਰੇ ਪਤਾ ਲੱਗਦਾ ਹੈ ਨਾ, ਤਾਂ ਕਿ ਆਪਾਂ ਅੱਗੇ ਤੋਂ ਆਪਣੀ ਕੋਈ ਵੀ ਜਿਹੜੀ ਆਪਣੀ ਮਿਸਟੇਕ, ਕੋਈ ਵੀ ਗਲਤੀ ਹੁੰਦੀ ਆ, ਆਪਾਂ ਉਹ ਚੀਜ਼ ਸੁਧਾਰ ਸਕੀਏ। ਪਲੀਜ਼ ਜ਼ਰੂਰ ਸਾਥ ਦਿਓ ਤੇ ਅੱਗੇ ਵੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਹੈ ਨਾ, ਤੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਿਓ ਹੈ ਨਾ। ਪਲੀਜ਼ ਕਮੈਂਟ ਨਾ ਕਰੇ ਬਿਨਾਂ ਨਾ ਜਾਇਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕਿੱਦਾਂ ਦੀ ਤੁਹਾਨੂੰ ਵੀਡੀਓ ਲੱਗੀ, ਕੋਈ ਕਮੀ ਲੱਗੀ ਜਾਂ ਕੋਈ ਚੀਜ਼ ਚੰਗੀ ਲੱਗੀ, ਉਹ ਵੀ ਦੱਸਿਆ ਕਰੋ। ਤੇ ਹਾਂਜੀ, ਬਸ ਇੱਥੇ ਨਿੰਮ ਬੰਨ੍ਹਤਾ ਸੀਗਾ ਤੇ ਹੁਣ ਆਵਾਂਗੇ ਆਪਾਂ ਘਰੇ, ਤੇ ਘਰੇ ਜਾ ਕੇ ਬਸ ਤੁਹਾਨੂੰ ਪਤਾ ਹੀ ਉਹੀ ਘਰ ਦੇ ਕੰਮ ਕਾਰ ਹੋਣਗੇ ਸ਼ੁਰੂ ਹੈ ਨਾ। ਅਸੀਂ ਆਈਆਂ ਤਾਂ ਅਸੀਂ ਟਾਈਮ ਜੇ ਤੇ ਸੀਗੀਆਂ, ਤੇ ਯਾਨੀ ਕਿ ਉਦੋਂ ਨਿੰਮ ਦੀ ਜਿਹੜੀ ਹੈਗੀ ਆ ਤਿਆਰੀ ਕਰੀ ਜਾਂਦੇ ਸੀਗੇ ਤੇ ਬੈਠੇ ਹੈ ਨਾ, ਤੇ ਦੀਦੀ ਵਰਗੀਆਂ ਸੀਗੀਆਂ, ਦੋਨੇ ਸੀਗੀਆਂ ਅਸੀਂ ਤੇ ਨਾਲੇ ਆਪਣੇ ਘਰਾਂ ਦੇ ਜਿੰਨੇ ਵੀ ਸੀਗੇ ਸਾਰੇ ਜਣੇ। ਚਲੋ ਜੀ, ਆਪਾਂ ਅੱਜ ਦੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਆਪਾਂ ਕਿਸੇ ਨੈਕਸਟ ਬਲੌਗ ਦੇ ਵਿੱਚ, ਨੈਕਸਟ ਵੀਡੀਓ ਦੇ ਵਿੱਚ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।